ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਇੱਕ ਵਾਰੀ ਫਿਰ ਹਾਜ਼ਰਾਂ ਜਸ਼ਮੀਤ ਪਾਟਿਆ ਜੀ ਸਾਡੇ ਨਾਲ ਮੌਜੂਦ ਨੇ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਡਵਾਈਜ਼ਰ ਪਰ ਅੱਜ ਬੜਾ ਮਹੱਤਵਪੂਰਨ ਟੌਪਿਕ ਹੈ ਬਹੁਤ ਸਾਰੇ ਵਿਦਿਆਰਥੀ ਅੱਜ ਕੱਲ ਟੂਰਿਸਟ ਵੀਜ਼ਾ ਲਈ ਅਪਲਾਈ ਕਰ ਰਹੇ ਨੇ ਲਗਾਤਾਰ ਇਸ਼ਤਿਹਾਰ ਆ ਰਹੇ ਨੇ ਕਿ ਟੂਰਿਸਟ ਵੀਜ਼ਾ ਤੇ ਜਾਣ ਤੋਂ ਬਾਅਦ ਤੁਸੀਂ ਉੱਥੇ ਐਲ ਐਮ ਆਈ ਐਚ ਆਪਣੇ ਆਪ ਨੂੰ ਬਦਲ ਸਕਦੇ ਹੋ ਹੁਣ ਕਿਉਂਕਿ ਹਜੇ ਕੈਨੇਡਾ 'ਚ ਫਾਈਲਾਂ ਨਹੀਂ ਲੱਗ ਰਹੀਆਂ ਉੰਜ ਜਸ਼ਮੀਤ ਪਾਟਿਆ ਜੀ ਕੋਲੋਂ ਸੈਂਕੜਿਆਂ ਦੀ ਗਿਣਤੀ ਚ ਸਟੂਡੈਂਟ ਆਫਰ ਲੈਟਰ ਹੁਣ ਹੀ ਲੈ ਰਹੇ ਜਿਹੜੇ ਬੱਚੇ ਹੁਣ ਹੀ ਆਫਰ ਲੈਟਰ ਲੈ ਲੈਣਗੇ ਫੀਸ ਜਮ੍ਹਾਂ ਕਰਾ ਦੇਣਗੇ ਜੀਆਈ ਸੀ ਡਿਪੋਜ਼ਿਟ ਕਰਾ ਦੇਣਗੇ ਜਿੱਦਾਂ ਹੀ ਪ੍ਰੋਵੀਨਸ਼ਨ ਅਟੈਸਟੇਸ਼ਨ ਲੈਟਰਾਂ ਸ਼ੁਰੂ ਹੋਣੀਆਂ ਤੇ ਉਹਨਾਂ ਬੱਚਿਆਂ ਨੂੰ ਤੁਰੰਤ ਉਹਨਾਂ ਦੀ ਫਾਈਲ ਲੌਜ ਹੋ ਜੂ ਪਰ ਇਸ ਦੇ ਬਾਵਜੂਦ ਕੁਝ ਬੱਚਿਆਂ ਨੂੰ ਟੂਰਿਸਟ ਵੀਜ਼ਾ ਵੱਲ ਜਾਣ ਲਈ ਵੀ ਕਿਹਾ ਜਾ ਰਿਹਾ ਕਿ ਤੁਸੀਂ ਟੂਰਿਸਟ ਵੀਜ਼ਾ ਲਾਓ ਔਰ ਅਗਰ ਤੁਹਾਨੂੰ ਟੂਰਿਸਟ ਮਿਲ ਗਿਆ ਤੇ ਜਾਂ ਤਾਂ ਤੁਸੀਂ ਕੈਨੇਡਾ ਜਾ ਕੇ ਐਲ ਐਮ ਆਈ ਇਹ ਕਨਵਰਟ ਕਰ ਲਓ ਯਾ ਤੁਸੀਂ ਫਿਰ ਬਾਅਦ ਦੇ ਵਿੱਚ ਸਟੱਡੀ ਵੀਜ਼ਾ ਵੀ ਆਪਣਾ ਲਾ ਸਕਦੇ ਹੋ ਅਗਰ ਤੁਹਾਨੂੰ ਟੂਰਿਸਟ ਵੀਜ਼ਾ ਮਿਲਦਾ ਹੈ ਇਹ ਟ੍ਰੈਂਡ ਚੱਲ ਰਿਹਾ ਹੈ ਇਸ ਟ੍ਰੈਂਡ ਤੇ ਜਸ਼ਮੀਤ ਭਾਡੀਆਂ ਜੀ ਤੋਂ ਸਮਝਣਾ ਚਾਹਾਂਗੇ ਕਿ ਕਿਸ ਤਰ੍ਹਾਂ ਦੀ ਕਰੈਕਸ਼ਨ ਦੀ ਲੋੜ ਹੈ ਜਾਂ ਕੀ ਇਹ ਬਿਲਕੁਲ ਠੀਕ ਹੈ ਜਸ਼ਮੀਤ ਜੀ ਬਹੁਤ ਬਹੁਤ ਸਵਾਗਤ ਹੈ ਸਸੇ ਗਾਲ ਸਸੇ ਗਾਲ ਜਸ਼ਮੀਤ ਜੀ ਤੁਸੀਂ ਕਿਵੇਂ ਦੇਖਦੇ ਹੋ ਟੂਰਿਸਟ ਵੀਜ਼ਾ ਅਪਲਾਈ ਕਰਨ ਦਾ ਟ੍ਰੈਂਡ ਬੱਚਿਆਂ ਦਾ ਜਿਨ੍ਹਾਂ ਨੇ ਹਜੇ ਸਟੱਡੀ ਵੀਜ਼ਾ ਅਪਲਾਈ ਕਰਨਾ ਹੈ ਉਹ ਹੁਣੇ ਟੂਰਿਸਟ ਵੀਜ਼ਾ ਅਪਲਾਈ ਕਰ ਰਹੇ ਨੇ ਬਹੁਤ ਸਾਰੇ ਬੱਚੇ ਦੇਖੋ ਇੱਕ ਚੀਜ਼ ਸਾਰਿਆਂ ਨੂੰ ਸਮਝਣ ਦੀ ਲੋੜ ਹੈ ਠੀਕ ਹੈ ਕਿ ਜਦੋਂ ਕੋਈ ਸਟੂਡੈਂਟ ਵੀਜ਼ਾ ਦੇ ਜਿਹਦੇ ਕੋਲ ਆਇਲੈਂਡਸ ਹੈਗੀ ਹੈ ਜੇ ਆਪਾਂ ਟੂਰਿਸਟ ਵੀਜ਼ਾ ਅਪਲਾਈ ਕਰਦੇ ਆ ਫਰਸਟ ਚੀਜ਼ ਤਾਂ ਜੇ ਰਿਫਿਊਜ਼ਲ ਆ ਜਾਂਦੀ ਹੈ ਤਾਂ ਸਟੂਡੈਂਟ ਵੀਜ਼ਾ ਮਿਲਣਾ ਵੀ ਮੁਸ਼ਕਲ ਹੋ ਜਾਂਦਾ ਕਿਉਂਕਿ ਜਦੋਂ ਤੁਸੀਂ ਟੂਰਿਸਟ ਵੀਜ਼ਾ ਅਪਲਾਈ ਕਰਤਾ ਉਦੋਂ ਵੀਜ਼ਾ ਆਫੀਸਰ ਨੂੰ ਇਹ ਚੀਜ਼ ਕਲੀਅਰ ਹੋ ਗਈ ਕਿ ਤੁਹਾਡਾ ਜਿਹੜਾ ਪਰਪਸ ਹੈ ਉਹ ਪੜਨਾ ਨਹੀਂ ਹੈ ਸੋ ਅੱਜ ਦੀ ਡੇਟ ਤੇ ਜੋ ਵੀ ਚੇਂਜਸ ਲਿਆਂਦੇ ਜਾ ਰਹੇ ਆ ਉਹ ਇਸ ਲਈ ਲਿਆਂਦੇ ਜਾ ਰਹੇ ਆ ਕਿ ਜੈਨੂਇਨ ਸਟੂਡੈਂਟ ਕੈਨੇਡਾ ਪਹੁੰਚੇ ਔਰ ਜਿਨ੍ਹਾਂ ਦਾ ਪਰਪਸ ਪੜਾਈ ਹੋਵੇ ਸੋ ਆਈ ਫੀਲ ਕਿ ਸਟੂਡੈਂਟਸ ਇਸ ਟਾਈਮ ਤੇ ਸਾਨੂੰ ਕੀ ਕਹਿੰਦੇ ਆ ਜੇ ਤੁਸੀਂ ਸਿਰਫ ਤੁਹਾਡਾ ਪਰਪਸ ਦੀ ਪਹੁੰਚਣਾ ਔਰ ਤੁਸੀਂ ਰਿਸਕ ਲੈਣਾ ਚਾਹੁੰਦੇ ਹੋ ਕਿ ਮੈਂ ਅਪਲਾਈ ਕਰਕੇ ਦੇਖ ਲਾਂ ਟੂਰਿਸਟ ਵੀਜ਼ਾ ਔਰ ਜੇ ਮੇਰਾ ਵੀਜ਼ਾ ਨਹੀਂ ਲੱਗਦਾ ਔਰ ਫਿਰ ਤੁਸੀਂ ਆਦਮੀ ਸਟੂਡੈਂਟ ਵੀਜ਼ਾ ਨਹੀਂ ਅਪਲਾਈ ਕਰਨਾ ਫਿਰ ਤੁਸੀਂ ਭਾਵੇਂ ਟੂਰਿਸਟ ਵੀਜ਼ਾ ਅਪਲਾਈ ਕਰ ਸਕਦੇ ਹੋ ਅਸੀਂ ਵੀ ਅਪਲਾਈ ਕਰਦੇ ਹਾਂ ਔਰ ਸਾਡੀ ਫੀਸ ਸਿਰਫ 20000 ਰੁਪੀਏ ਹੈਗੀ ਹੈ ਬਟ ਜੇ ਦਾ ਪਰਪਸ ਉੱਥੇ ਜਾ ਕੇ ਪੜਨਾ ਹੈ ਉੱਥੇ ਜਾ ਕੇ ਕੀ ਕਰਨੀ ਹੈ ਆਪਣਾ ਕੈਰੀਅਰ ਬਣਾਉਣਾ ਪੀਆਰ ਲੈਣੀ ਹੈ ਫਿਰ ਮੈਨੂੰ ਲੱਗਦਾ ਹੈ ਕਿ ਜਿਹੜੀ ਆਪਣੀ ਪਹਿਲੀ ਚੁਆਇਸ ਹੋਣੀ ਚਾਹੀਦੀ ਹੈ ਉਹ ਸਟੂਡੈਂਟ ਵੀਜ਼ਾ ਹੀ ਹੋਣੀ ਚਾਹੀਦੀ ਬਿਲਕੁਲ ਠੀਕ ਹੈ ਬਿਲਕੁਲ ਠੀਕ ਹੈ ਤੇ ਜਿਹੜਾ ਇੱਕ ਬੱਚਿਆਂ ਨੂੰ ਇਹ ਰਾਹ ਵਿਖਾਇਆ ਜਾ ਰਿਹਾ ਕਿ ਤੁਸੀਂ ਟੂਰਿਸਟ ਵੀਜ਼ਾ ਤੇ ਜਾਓ ਉਸ ਤੋਂ ਬਾਅਦ ਐਲ ਐਮ ਆਈਏ ਉੱਥੇ ਕਨਵਰਟ ਕਰ ਲਓ ਇਹ ਕਿੰਨਾ ਸੇਫ ਹੈ ਸਿੱਧਾ ਐਲ ਐਮ ਆਈਏ ਦੀ ਕੋਸਟ ਹੈ 40000 ਡਾਲਰ ਤੋਂ ਲੈ ਕੇ 55000 ਡਾਲਰ ਠੀਕ ਹੈ ਸੋ ਏਮਪਲੋਇਰ ਲੈਂਦਾ ਇਹ ਪੈਸੇ ਸੋ ਚਾਰਾਂ ਚੱਲ ਕੇ ਆਂਦੀ ਹੈ ਕੋਈ ਚੀਜ਼ ਜਿਹਨੂੰ ਕਹਿੰਦੇ ਆ ਪਸਮਾਨ ਹੈ ਜਿਹਦਾ ਆਪਣਾ ਸੇਪ ਹੈ ਨਾ ਉਹ ਹਿਮਾਚਲ ਤੋਂ 20 ਰੁਪਏ ਕਿਲੋ ਚੱਲਦਾ ਹੈ ਦੇ ਘਰ ਤੱਕ 200 ਰੁਪਏ ਕਿਲੋ 300 ਰੁਪਏ ਕਿਲੋ ਪਹੁੰਚਦਾ ਹੈ ਸੋ ਜਿਹੜੀ 40000 ਡਾਲਰ ਦੀ ਐਲ ਐਮ ਆਈ ਉਹ 20000 ਡਾਲਰ ਤੋਂ ਸ਼ੁਰੂ ਹੁੰਦੀ ਹੈ ਔਰ ਕਲਾਇੰਟ ਨੂੰ 40 50000 ਡਾਲਰ ਦੀ ਮਿਲਦੀ ਹੈ ਸੋ ਉਹ ਜਿਵੇਂ ਮੈਂ ਕਹਾ ਤਾਂ ਐਲ ਐਮ ਆਈ ਵਾਲਾ ਰੂਟ ਜੇ ਸਟੂਡੈਂਟ ਲੈ ਰਿਹਾ ਹੈ ਤਾਂ 40 50000 ਡਾਲਰ এডਿਕੇਸ਼ਨ ਤੇ ਖਰਚੇ ਤਾਂ ਕਿ ਉਹਦਾ ਕੱਲ ਨੂੰ ਕੈਰੀਅਰ ਬਣੇ ਉੱਥੇ ਜਾ ਕੇ ਕੋਈ ਪੜ੍ਹੇਗਾ ਉਥੋਂ ਦੇ ਸਿਸਟਮ ਸੰਸਥਾ ਦੀ ਤੌਰ ਤਰੀਕੇ ਸਮਝੇ ਲਵਾਂ ਤੁਸੀਂ ਜਦੋਂ ਉਸ ਇੱਥੇ ਜਾ ਕੇ ਸਿਰਫ ਆਪਾਂ ਟਰੱਕ ਚਲਾਣ ਗਏ ਆ ਜਾਂ ਊਬਰ ਚਲਾਣ ਗਏ ਆ ਔਰ ਐਲਐਮਆਈਏ 40-50 ਹਜ਼ਾਰ ਡਾਲਰ ਦੀ ਆਨ ਤੋਂ ਬਾਅਦ ਵੀ ਸਾਨੂੰ ਟੈਕਸ ਭਰਨੇ ਪੈਂਦੇ ਕਿਉਂਕਿ ਜਿਹੜੀ ਐਲਐਮਆਈਏ ਮਿਲਦੀ ਹੈ ਉਥੇ ਜੋਬ ਤਾਂ ਮਿਲਦੀ ਨਹੀਂ ਉਹ ਸਿਰਫ ਐਲਐਮਆਈਏ ਤੁਹਾਨੂੰ ਵੀਜ਼ਾ ਕਰਾਣ ਲਈ ਮਿਲਦੀ ਹੈ ਸੋ that is called not genuine LMI ਜੇ ਸਰਕਾਰ ਨੂੰ ਪਤਾ ਲੱਗ ਜੇ ਤਾਂ ਯੂ ਯੂ ਕੈਨ ਬੀ ਸੈਂਟ ਬੈਕ ਸੋ ਇਹ ਸਾਰੀਆਂ ਚੀਜ਼ਾਂ ਦੇ ਕੀ ਗੋੜੀਆਂ ਜੀਆਂ ਟੈਕਨੀਕਲੀ ਬੱਚੇ ਨੂੰ ਇਹ ਚੀਜ਼ਾਂ ਦਾ ਪਤਾ ਨਹੀਂ ਹੁੰਦਾ ਵੀ ਕਿ 22 ਸਾਲ ਵਾਲੇ ਬੱਚੇ ਔਰ ਜਿਹੜਾ ਬੱਚਾ ਅੰਗਰੇਜ਼ੀ ਵੀਜ਼ਾ ਲੈ ਕੇ ਜਾ ਰਿਹਾ ਸੁਨਿੰਦਰ ਜੀ ਮੈਨੂੰ ਨਹੀਂ ਲੱਗਦਾ ਉਹ ਕੋ 40 50 ਹਜ਼ਾਰ ਡਾਲਰ ਹੈਗਾ ਜੇ ਉਹਦੇ ਕੋ 40 50 ਹਜ਼ਾਰ ਹੋਵੇ ਤਾਂ ਉਹ ਇੱਥੇ ਸਟੂਡੈਂਟ ਲੈ ਲੇ ਬਿਲਕੁਲ ਠੀਕ ਹੈ ਬਿਲਕੁਲ ਠੀਕ ਹੈ ਸੋ ਸਟੂਡੈਂਟਸ ਨੂੰ ਜਿਵੇਂ ਜਸਮੀਤ ਜੀ ਨੇ ਐਡਵਾਈਸ ਦਿੱਤੀ ਹੈ ਮੈਂ ਤਾਂ ਕਹੂੰਗਾ ਕਿ ਸਟੂਡੈਂਟ ਐਡਵਾਈਸ ਨੂੰ ਫੋਲੋ ਕਰਨ ਇੰਨੇ ਪੈਸੇ ਨਾ ਉੱਥੇ ਜਾ ਕੇ ਐਲ ਐਮ ਆਈ ਇਹ ਦੇ ਵਿੱਚ ਜਾਣਾ ਉਹ ਕੋਈ ਜ਼ਿਆਦਾ ਚੰਗਾ ਵਿਕਲਪ ਨਹੀਂ ਹੈ ਉਹਦੇ ਨਾਲੋਂ ਬੈਟਰ ਹੈ ਕਿ ਤੁਸੀਂ ਆਪਣੀ ਐਜੂਕੇਸ਼ਨ ਤੇ ਪੈਸਾ ਸਪੈਂਡ ਕਰੋ ਔਰ ਐਜੂਕੇਸ਼ਨ ਦੇ ਜ਼ਰੀਏ ਤੁਹਾਡੀ ਪੀ ਆਰ ਦਾ ਰਸਤਾ ਹੈ ਜਿਹੜਾ ਉਹ ਜ਼ਿਆਦਾ ਬੈਟਰ ਹੋ ਸਕਦਾ ਜਸਮੀਤ ਜੀ ਹੁਣ ਟੂਰਿਸਟ ਵੀਜ਼ੇ ਦੇ ਨਾਲ ਨਾਲ ਜੇ ਮੈਂ ਗੱਲ ਕਰਾਂ ਇਹ ਟ੍ਰੈਂਡ ਮਹਿਸੂਸ ਹੋ ਰਿਹਾ ਹੈ ਕਿ ਬਹੁਤ ਸਾਰੇ ਸਟੂਡੈਂਟਸ ਤਾਂ ਜਿਹੜੇ ਅਜ਼ੀਰ ਨੇ ਉਹ ਤਾਂ ਹੁਣ ਵੀ ਆਪਣੀ ਆਫਰ ਲੈਟਰਸ ਮੰਗਾ ਰਹੇ ਨੇ ਸੀਸ ਡਿਪੋਜ਼ਿਟ ਕਰ ਰਹੇ ਨੇ ਜੀਆਈਸੀ ਦਾ ਪ੍ਰੋਸੈਸ ਕਰ ਰਹੇ ਨੇ ਕੁਝ ਸਟੂਡੈਂਟ ਵੇਟ ਐਂਡ ਵਾਚ ਦੀ ਪਾਲਿਸੀ ਤੇ ਹੈ ਕਿ ਪਹਿਲਾਂ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਦੀ ਅਨਾਉਂਸਮੈਂਟ ਹੋ ਜੇ ਅਸੀਂ ਫਿਰ ਆਫਰ ਲੈਟਰ ਮੰਗਾਵਾਂਗੇ ਹੁਣ ਆਫਰ ਲੈਟਰ ਤੁਰੰਤ ਮੰਗਾਨੀ ਚਾਹੀਦੀ ਹੈ ਜਾਂ ਇੰਤਜ਼ਾਰ ਕਰਨਾ ਚਾਹੀਦਾ ਵਿਦਿਆਰਥੀਆਂ ਨੂੰ ਇਹ ਵੀ ਇਕ ਲੈ ਰਿਹਾ ਮੈਨੂੰ ਲੱਗਦਾ ਕਿ ਤੇ ਰੇਟ ਹੀ ਨਾ ਕਰਦੇ ਰਹਿ ਜਾ ਕਿਉਂਕਿ ਪਤਾ ਕੀ ਹੈ ਕੱਲ ਨੂੰ ਅਗਲਾ ਦੇਖੋ ਬਹੁਤ ਵੱਡਾ ਚੇਂਜ ਆਏਗਾ ਤੁਸੀਂ ਦੇਖਣਾ ਸੁਵਿੰਦਰ ਜੀ ਕਿ ਐਸਡੀਐਸ ਕੈਟਾਗਰੀ ਚ ਦੁਬਾਰਾ 6 ਸੀਟਸ ਕਰ ਦਿੱਤਾ ਜਾਏਗਾ अच्छा ये ਤੁਹਾਨੂੰ ਸੰਭਾਵਨਾ ਲੱਗਦੀ ਹੈ ਸਰ ਬਿਲਕੁਲ ਸਰ ਬਿਲਕੁਲ ਸੋ ਚਲੋ 6 ਇਚ ਕਰ ਦਿੱਤਾ ਜਾਏਗਾ ਦੈਟ ਇਜ਼ ਅ 빅 ਚੇਂਜ ਸੋ ਮੈਨੂੰ ਲੱਗਦਾ ਹੈ ਕਿ ਆਪਾਂ ਜੇ ਚੇਂਜ ਆਪਰੇ ਚੇਂਜ ਦੀ ਵੇਟ ਕਰ ਰਹੇ ਆਂ ਕਿ ਆਪਾਂ ਵੇਟ ਕਰ ਲਈਏ ਫਿਰ ਆਪਾਂ ਕੇਸ ਲਾਵਾਂਗੇ ਤਾਂ ਮੈਨੂੰ ਲੱਗਦਾ ਨਹੀਂ ਹੈ ਕਿ ਇਹ ਸਹੀ ਆਪਣੀ ਅਪਰੋਚ ਰਹੇਗੀ ਦੂਜਿਆ ਸਰ ਇਹ ਕੀ ਕਹਿੰਦੇ ਆ ਫਿਰ ਅੰਟੇ ਇੱਕ ਵੀ ਸਾਨੂੰ ਪਤਾ ਨਹੀਂ ਸਪਟੰਬਰ ਮਿਲਦਾ ਹੈ ਜਨਵਰੀ ਮਿਲਦਾ ਹੈ ਜਾਂ ਆਉਣ ਵਾਲਾ ਮਹੀਨਾ ਮਿਲਦਾ ਸੋ ਇਹ ਪਾਨੂੰ ਇਹ ਵੀ ਨਹੀਂ ਪਤਾ ਸੋ ਸਟੂਡੈਂਟਸ ਦੇਖੋ ਵੇਟ ਨਹੀਂ ਕਰਨੀ ਚਾਹੀਦੀ ਜਲਦੋਂ ਜਲਦ ਵੀਜ਼ਾ ਲੈ ਲੈਣਾ ਚਾਹੀਦਾ ਹੈ ਕਿ ਇਹ ਤਾਂ ਆਪਣੇ ਫਾਇਦੇ ਲਈ ਕਹਿੰਦੇ ਆ ਹੁਣ ਦਸੰਬਰ ਤੇ ਵੀ ਦੇਖੋ ਜੀਆਈਸੀ ਡਬਲ ਹੋ ਗਿਆ ਜਿਨ੍ਹਾਂ ਨੇ ਪਹਿਲਾਂ ਫਾਈਨਲ ਲਾਈਆਂ ਹੋਈਆਂ ਸੀ ਉਹ 10000 ਡਾਲਰਾਂ ਤੇ ਚਲੇ ਗਏ ਹੁਣ ਜਿਹੜਾ ਦਸੰਬਰ ਤੇ ਫਾਈਨਲ ਲਾਈਆਂ ਸੀ ਜਿਹੜਾ ਡਬਲ ਜੀਆਈਸੀ ਪੇ ਕੀਤੀ ਪਰ 22 ਜਨਵਰੀ ਤੱਕ ਜਿਨ੍ਹਾਂ ਦੀਆਂ ਫਾਈਨਲ ਲਾਈਆਂ ਸੀ ਉਹਨਾਂ ਨੂੰ ਪ੍ਰੋਵਿੰਸ਼ੀਅਲ ਐਟੈਸਟੇਸ਼ਨ ਲੈਟਰ ਦੀ ਲੋੜ ਨਹੀਂ ਪਈ ਜੀ ਸੋ ਹੁਣ ਸਾਰੇ ਨੂੰ ਪ੍ਰੋਵਿੰਸ਼ੀਅਲ ਐਟੈਸਟੇਸ਼ਨ ਲੈਟਰ ਚਾਹੀਦਾ ਹੈ ਸੋ ਸਟੂਡੈਂਟ ਅਸੀਂ ਤਾਂ ਡਿਫਾਈ ਦੇ ਦੀ ਗੱਲ ਹੀ ਦੇਖ ਰਹੇ ਹਾਂ ਅੱਜ ਦੀ ਡੇਟ 'ਚ ਪਹਿਲਾਂ ਹੁੰਦਾ ਸੀ ਕਿ ਤੁਸੀਂ ਬਾਅਦ ਚ ਲਾਓ ਹੁਣ ਤਾਂ ਚੇ 264000 ਵੀਜ਼ਾ ਇਸ਼ੂ ਕਰਤੇ ਸਰਕਾਰ ਨੇ ਉਹਨਾਂ ਨੇ ਕਿਹਾ ਸੀ ਬੈਸੀ ਫੀਸ ਵੀ ਵਾਪਸ ਮੋੜ ਦੇਣੀ ਆ ਹੁਣ ਤਾਂ ਹੋਰ ਜ਼ਿਆਦਾ ਡਿਫਿਕਲਟ ਹੋ ਗਿਆ ਸੋ ਇਸ ਚੀਜ਼ ਨੂੰ ਦੇਖਦੇ ਹਾਂ ਮੈਨੂੰ ਲੱਗਦਾ ਸਟੂਡੈਂਟਸ ਆਪਾਂ ਨੂੰ ਫਾਈਲ ਜਲਦ ਤੋਂ ਜਲਦ ਪ੍ਰੋਸੈਸ ਕਰਨ ਵਾਲੀ ਚਾਹੀਦੀ ਹੈ ਔਰ ਬਹੁਤ ਅੱਛੇ ਆਪਸ਼ਨਸ ਐ ਫॉर ਸਪਟੰਬਰ 24 ਐਂਡ ਜਨੂਅਰੀ 25 ਰਾਈਟ ਨਾਓ वहीं तो अपन लाइक आ नहीं सकते बिकॉज प्रोविंशियल अटेस्टेशन लैटर इज नीडिड बट एम बी ए ली आप मई जुलाई जो इनटेक है तो उन्होंने जरूर अपलाई कर सकते मास्टर्स भी आप अपलाई कर सकते बिल्कुल ठीक है सो मेजर हूँ जी जो फोकस रह गया वो सितंबर और मई ट्वेंटी फाइव जनवरी ट्वेंटी सितंबर जनवरी ਸੈਪਟੈਂਬਰ ਅੰਡ ਜਨੂਅਰੀ ਅਰ ਮੈਨੂੰ ਲੱਗਦਾ 31 ਮਾਰਚ ਤੋਂ ਬਾਅਦ ਮਈ 25 ਦੀਆਂ ਫਾਈਲਾਂ ਵੀ ਲੋਜ ਹੋਣੀਆਂ ਸ਼ੁਰੂ ਹੋ ਜਾਣਗੀਆਂ ਹਫ਼ਤੇ ਦੇ ਵਿੱਚ ਵਿੱਚ ਜਿਸ ਤਰ੍ਹਾਂ ਦਾ ਇਸ ਵਕਤ ਫਾਈਲਾਂ ਦਾ ਜਿਹੜਾ ਹੈਗਾ ਬਹੁਤ ਜ਼ਿਆਦਾ ਪ੍ਰੈਸ਼ਰ ਬਣਿਆ ਸੋ ਬਹੁਤ ਸਟੂਡੈਂਟਸ ਦੀ ਖਿਆਲ ਰੱਖਣ ਦੀ ਲੋੜ ਹੈ ਸੋ ਜਸਮੀਤ ਜੀ ਦੇ ਨਾਲ ਤੁਰੰਤ ਤੁਸੀਂ ਸੰਪਰਕ ਕਰੋ ਜਸਮੀਤ ਜੀ ਸੈਪਟੈਂਬਰ ਦੀਆਂ ਆਫਰ ਲੈਟਰਸ ਹੁਣ ਕਿੰਨੇ ਕਾਲਜਸ ਦੀਆਂ ਤੁਹਾਡੇ ਕੋਲ ਅਵੇਲੇਬਲ ਨੇ ਤੁਰੰਤ ਇਹ ਕੋ 83 ਕਾਲਜਸ ਰਿਪਰੈਜ਼ੈਂਟ ਕਰਦੇ ਆਂ ओके uh, कनाडा uh, uh, दी एंड हल्ले ਤਾਂ ਦੇਖੋ ਸਾਰੇ ਹੀ ਓਪਨ ਐ ਫੈਬਰੂਰੀ 25 ਸੈਪਟੈਂਬਰ ਲਈ ਵੀ ਸਾਰੇ ਓਪਨ ਐ ਸਰ ਸੈਪਟੈਂਬਰ ਲਈ ਦੇਖੋ ਮੋਸਟਲੀ ਓਪਨ ਐ ਕੁਝ ਕਾਲਜਿਸ ਨੇ 골ਡ ਕੀਤੀ ਹੋਈ ਐ ਐਂਡ ਡੈਫੀਨਿਟਲੀ ਮੈਨੂੰ ਲੱਗਦਾ ਏ ਕਿ ਹੱਲੇ ਸੈਪਟੈਂਬਰ ਚ ਫੇਰ ਵੀ ਆਪਾਂ ਨੂੰ ਕਾਫੀ ਸਾਰੀਆਂ ਆਪਸ਼ਨਸ ਮਿਲ ਜਾਣਗੀਆਂ ਮਿਲ ਜਾਣਗੀਆਂ ਬਿਲਕੁਲ ਠੀਕ ਐ ਜੀ ਸੋ 9041390412 ਸਾਰੇ ਸਟੂਡੈਂਟਸ ਇਸ ਨੰਬਰ ਦੇ ਉੱਤੇ ਅ ਜਸਵੀਜੀ ਦੇ ਨਾਲ ਤੁਰੰਤ ਰਾਪਤਾ ਬਣਾਉਣ ਔਰ ਜਲ ਤੋਂ ਜਲ ਤੁਸੀਂ ਆਪਣੀ ਅਫਰ ਲੈਟਰ ਅਪਲਾਈ ਕਰੋ ਤਾਂ ਕਿ ਤੁਸੀਂ ਸਪਟੰਬਰ ਚ ਵਕਤ ਰੰਡ ਐਡਮਿਸ਼ਨ ਲੈ ਸਕੋ ਨਹੀਂ ਤਾਂ ਫਿਰ ਜਨੂਅਰੀ 25 ਤਿਆਰ ਹੈ ਉਹਦੇ ਚ ਵੀ ਐਡਮਿਸ਼ਨਸ ਅਵੇਲੇਬਲ ਹੈ थैंक यू ਸੋ ਮਚ ਸਰ थैंक यू ਸੋ ਮਚ थैंक यू ਸੋ ਮਚ